ਹੈਲੋ, ਕਿਵੇਂ ਹੋ ਜੀ ਸਾਰੇ? ਅੱਜ ਅਸੀਂ ਬਣਾਉਣ ਲੱਗੇ ਹਾਂ ਕਸਟਰਡ। ਉਸ ਲਈ ਸਾਨੂੰ ਚਾਹੀਦਾ ਹੈ ਵਨੀਲਾ ਫਲੇਵਰ ਕਸਟਰਡ, ਚੀਨੀ, ਵੱਡਾ ਕੱਪ ਮਿਲਕ ਦਾ ਤੇ ਫਰੂਟਸ ਤੇ ਡਰਾਈ ਫਰੂਟਸ। ਦੁੱਧ ਨੂੰ ਚੰਗੀ ਤਰ੍ਹਾਂ ਉਬਾਲ ਕੇ ਉਸ ਵਿੱਚ ਪਾ ਦੇਣੀ ਹੈ ਚੀਨੀ। ਅੱਧਾ ਗਲਾਸ ਕੱਚਾ ਦੁੱਧ ਲੈ ਕੇ ਠੰਡਾ, ਉਸ ਵਿੱਚ ਤਿੰਨ ਚਮਚ ਪਾਉਣੇ ਨੇ ਕਸਟਰਡ ਪਾਊਡਰ ਦੇ। ਇਸ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ ਦੁੱਧ ਦੇ ਵਿੱਚ। ਹੁਣ ਅਸੀਂ ਇਸ ਵਿੱਚ ਐਡ ਕਰਾਂਗੇ ਥੋੜਾ ਥੋੜਾ ਕਰਕੇ। ਤੇ ਗੈਸ ਤੁਸੀਂ ਮੀਡੀਅਮ ਹੀ ਰੱਖਣਾ ਹੈ, ਜ਼ਿਆਦਾ ਤੇਜ਼ ਨਹੀਂ ਕਰਨਾ। ਤੇ ਸਾਡਾ ਕਸਟਰਡ ਦੇਖੋ ਜੀ, ਬਹੁਤ ਹੀ ਵਧੀਆ ਬਣ ਚੁੱਕਿਆ। ਹੁਣ ਇਹਨੂੰ ਥੋੜੀ ਦੇਰ ਲਈ ਅਸੀਂ ਠੰਡੇ ਹੋਣ ਲਈ ਰੱਖਾਂਗੇ। ਤੇ ਲਓ ਜੀ, ਕਸਟਰਡ ਸਾਡਾ ਹੋ ਚੁੱਕਿਆ ਹੈ ਠੰਡਾ। ਹੁਣ ਇਸ ਵਿੱਚ ਅਸੀਂ ਐਡ ਕਰਾਂਗੇ ਫਰੂਟਸ। ਤੇ ਇਸ ਵਿੱਚ ਨਾਲ ਹੀ ਐਡ ਕਰਾਂਗੇ ਡਰਾਈ ਫਰੂਟਸ। ਇਸ ਨੂੰ ਤੁਸੀਂ ਥੋੜਾ ਟਾਈਮ ਫਰਿੱਜ ਵਿੱਚ ਰੱਖਣ ਤੋਂ ਬਾਅਦ ਠੰਡਾ ਠੰਡਾ ਖਾ ਸਕਦੇ ਹੋ।